ਏਅਰਪੋਰਟ ਰੋਡ ਤੇ 108 ਏਕੜ ਪ੍ਰਾਪਰਟੀ ਦਾ ਡਿਸਪਿਊਟ ਹੈ, ਜਿਹੜਾ ਕਿ ਬਿਲਡਰ ਡਿਵੈਲਪਰਸ ਨੇ 2012 ਤੋਂ ਸਟਾਰਟ ਕੀਤਾ ਸੀ, ਕਿਉਂਕਿ ਜਦੋਂ ਤਾਂ ਪਤਾ ਹੀ ਨਹੀਂ ਸੀ ਵੀ ਉੱਥੇ ਏਅਰਪੋਰਟ ਰੋਡ ਨਿਕਲਣੀ ਹੈ। ਪੁੱਡਾ ਗਮਾਡਾ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਇਹਨੂੰ ਪੂਰਾ ਕਰਨਾ ਪੋਸੀਬਲ ਨਹੀਂ ਸੀ। 36 ਕਿੱਲਿਆਂ ਦੇ ਨਾਲ ਨਾਲ ਜਿਹੜੀ ਪ੍ਰਾਪਰਟੀ ਲੱਠੇ ਤੋਂ ਦੇਖ ਕੇ, ਜਮ੍ਹਾਂਬੰਦੀਆਂ ਚੋਂ ਚੈੱਕ ਕਰਕੇ, ਉਹ ਜਿਹੜੇ ਮਾਲਕ ਸੀ ਉਹਨਾਂ ਦੇ ਜਾਅਲੀ ਕੰਸੈਂਟ ਲੈਟਰ ਬਣਾਏ ਕਿਸਾਨਾਂ ਦੇ। ਇੱਥੇ ਹੀ ਮੈਂ ਰੋਕਦਾ ਤੁਹਾਨੂੰ, ਇੰਟਰਸਟਿੰਗਲੀ 17 ਚ ਤਾਂ ਲਿਆ CLU, ਉਹ ਤੋਂ ਬਾਅਦ ਲਾਇਸੈਂਸ ਤੇ ਰੇਰਾ ਨੰਬਰ ਬਾਅਦ ਚ ਮਿਲਦਾ। ਕਾਨੂੰਨ ਮੁਤਾਬਕ ਜਿੰਨੀ ਦੇਰ ਤੱਕ ਰੇਰਾ ਨੰਬਰ ਨਹੀਂ ਮਿਲਦਾ, ਤੁਸੀਂ ਪ੍ਰੋਜੈਕਟ ਨਹੀਂ ਵੇਚ ਸਕਦੇ। ਪਹਿਲਾਂ VRS township private limited, ਫਿਰ ਉਹਦਾ ਨਾਮ ਕਨਵਰਟ ਕਰਤਾ AVS township private limited. ਉਹ 'ਚ ਵੀ ਇਹ ਮਤਲਬ ਸੰਜੇ ਸਹਿਗਲ, ਅਜੇ ਸਹਿਗਲ ਦਾ ਪਰਿਵਾਰ 37 ਸੈਕਟਰ ਦੇ ਵਿੱਚ ਇਹਨਾਂ ਦੇ ਮੁਤਾਬਕ ਜੋ ਪੂਰਾ ਡਿਟੇਲ ਆਈ ਹੈ, ਜਵੈਲਰੀ ਦੀ ਸ਼ਾਪ ਹੈ। ਪ੍ਰੋਜੈਕਟ ਨੂੰ 17 ਤੇ 17 ਚ CLU ਮਿਲਿਆ, ਇਹਨਾਂ ਤੋਂ 11 ਤੋਂ ਇਹਨਾਂ ਤੋਂ ਪੇਮੈਂਟ ਲੈਂਦੇ ਰਹੇ ਨੇ ਇਹ।
ਜੀ, ਮੈਂ 2011 ਤੋਂ ਇਹਨਾਂ ਨੂੰ ਪੇਮੈਂਟ ਦੇ ਰਿਹਾ, ਪੇਮੈਂਟਾਂ ਲੈਂਦੇ ਰਹੇ। 34 ਲੱਖ ਸਮਥਿੰਗ ਪੈਸਾ ਇਹਨਾਂ ਵੱਲ ਗਿਆ ਹੈ ਮੇਰਾ। 2017 ਤੋਂ ਬਾਅਦ ਫਿਰ ਪੈਸੇ ਮੰਗਦੇ ਸੀ ਵੀ ਤੁਹਾਡਾ ਨਾਲ ਦਾ ਕੋਰਨਰ ਤੇ ਇੰਨੀ ਜ਼ਮੀਨ ਫਾਲਤੂ, ਉਹਦੇ ਪੈਸੇ ਅਲੱਗ ਤੋਂ ਲਾਂਗੇ। ਚਲੋ ਮੈਂ ਕਹਿੰਦਾ ਉਹ ਹੀ ਦੇ ਦਾਂਗੇ। 2017 ਤੋਂ ਮੈਂ ਪੇਮੈਂਟ ਦੇਣੀ ਬੰਦ ਕਰਤੀ।
ਇਹ ਇੱਕ ਬੰਦਾ ਖੜਾ ਹੈ, ਇਹੋ ਜਿਹੇ ਕਿੰਨੇ ਹਜ਼ਾਰਾਂ ਲੋਕ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਰਮਾਇਆ, ਪੂੰਜੀ ਕਮਾਈ ਹੋਈ ਇਹ ਪ੍ਰੋਜੈਕਟ ਚ ਲਾਈ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਸਰਕਾਰ ਕਿਸ ਚੀਜ਼ ਵਾਸਤੇ ਰੱਖੀ ਹੈ? ਕਾਨੂੰਨ ਕਿਸ ਵਾਸਤੇ ਬਣਿਆ ਹੋਇਆ? ਇਹਨਾਂ ਦੇ ਖੇਤਾਂ 'ਚ ਲੋਕ ਆ ਕੇ ਕਹਿਣ ਲੱਗੇ ਸਾਡਾ ਪਲਾਟ ਹੈ ਜੀ। ਇਹ ਗਏ ਪੰਜਾਬ ਮੋਹਾਲੀ ਦੀ ਪੁਲਿਸ ਕੋਲ। ਮੋਹਾਲੀ ਦੀ ਪੁਲਿਸ 22 ਤੱਕ ਇਹੀ ਕਹੀ ਗਈ, ਕਹਿੰਦੇ ਕੇਸ ਹੀ ਨਹੀਂ ਬਣਦਾ ਕੋਈ। ਕੋਈ ਕੇਸ ਜਾਅਲੀ ਕੰਸੈਂਟ ਲੈਟਰ ਲੈ ਕੇ CLU ਲੈ ਲਿਆ ਹੋਵੇ। ਪੁੱਡਾ ਗਮਾਡਾ ਦੇ ਅਧਿਕਾਰੀਆਂ ਦੀਆਂ ਪੌੜੀਆਂ ਚੜ੍ਹ ਚੜ੍ਹ ਕੇ ਇਹ ਗੇੜੇ ਮਾਰ ਕੇ ਥੱਕ ਗਏ, ਕਿਸੇ ਨੇ ਅੱਖ ਨਹੀਂ ਖੋਲ੍ਹੀ। ਇਹਨਾਂ ਵਾਸਤੇ ਇਹ ਰੂਟੀਨ ਸੀ। ਸਮਝੋ ਤੁਸੀਂ, ਕੱਲਾ ਇਹ ਪ੍ਰੋਜੈਕਟ ਨਹੀਂ, ਹੋਰ ਪ੍ਰੋਜੈਕਟਾਂ 'ਚ ਵੀ ਆਹੀ ਕੁਝ ਹੁੰਦਾ। ਪੁਲਿਸ ਨੇ ਕੀ ਕਹਿ ਕੇ ਕਲੋਜ਼ ਕੀਤਾ ਸੀ ਕੇਸ ਕਿ ਵੀ ਜਿਹੜੇ ਓਰੀਜਨਲ ਕੰਸੈਂਟ ਲੈਟਰ ਸੀ ਇਹਨਾਂ ਵਾਲੇ, ਉਹ ਗੁੰਮ ਗਏ। ਜਿਹੜਾ ਬੰਦਾ ਅੰਗੂਠਾ ਲਾਉਂਦਾ ਉਹਦੇ ਸਾਈਨ ਮਾਰੀ ਬੈਠੇ ਨੇ। ਕੰਪੈਰੀਜ਼ਨ ਕਿਹਨੇ ਕਰਨਾ? ਆਨਰੇਬਲ ਕੋਰਟ ਨੇ DGP ਤੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਪੁੱਛਿਆ ਵੀ ਹੋ ਕੀ ਰਿਹਾ ਤੁਹਾਡੇ ਕੋਲ? ਪਰਚੇ ਹੋਣੇ ਬਣਦੇ ਸੀ 14, ਹਲੇ ਤੱਕ ਇੱਕ ਪਰਚਾ ਹੋਇਆ ਹੋਇਆ, ਉਹ ਵੀ ਹਾਈ ਕੋਰਟ ਨੇ ਜਦੋਂ ਚੂੜੀ ਟਾਈਟ ਕੀਤੀ ਤਦ। ਕਿਸੇ ਦਾ 1.5 ਕਿੱਲਾ, ਕਿਸੇ ਦੇ 4 ਕਿੱਲੇ ਨੇ, ਕਿਸੇ ਦਾ ਅੰਗੂਠਾ ਲਾਇਆ ਹੋਇਆ, ਕਿਸੇ ਦਾ ਕੁਝ ਹੋਰ ਕੀਤਾ ਹੋਇਆ, ਅਲੱਗ-ਅਲੱਗ ਪਰਚਾ ਹੋਣਾ ਬਣਦਾ ਸੀ। ਉਮਰ ਕੈਦ ਤੱਕ ਦੀ ਪ੍ਰਾਵਧਾਨ ਆ 420 ਦੇ ਨਾਲ ਜਿਹੜੇ ਸੈਕਸ਼ਨ ਲੱਗੇ ਹੋਏ ਆ। ਧਮਕੀਆਂ ਦੇ ਰਹੇ ਨੇ, ਡਰਾਵੇ ਦੇ ਰਹੇ ਨੇ। ਤੇ ਅਸੀਂ DGP office ਦੇ ਵਿੱਚ ਕੰਪਲੇਂਟ ਵੀ ਦਿੱਤੀ। ਉਹ ਕੰਪਲੇਂਟ ਦੇ ਵਿੱਚ ਮੈਂ ਲਿਖਿਆ ਸੀ ਵੀ ਮੋਹਾਲੀ ਪੁਲਿਸ ਤੋਂ ਬਾਹਰ ਵਿਜੀਲੈਂਸ ਬਿਊਰੋ ਜਾਂਚ ਕਰੇ, ਉਹਦੀ ਹਾਲੇ ਤੱਕ ਕੋਈ ਜਾਂਚ ਨਹੀਂ ਹੈ।
ਪਿਛਲੇ ਸਾਲ ਤੋਂ ਇਹਨਾਂ ਦੇ ਲਾਇਸੈਂਸ ਕੈਂਸਲ ਹੈ, CLU revise ਹੋ ਗਿਆ, ਰੇਰਾ ਨੰਬਰ ਕੈਂਸਲ ਹੈ ਤਿੰਨੇ ਪ੍ਰੋਜੈਕਟਾਂ ਦਾ, ਸਨਟੈਕ ਸਿਟੀ, ਲਾ ਕਨੇਲਾ ਤੇ ਡਿਸਟ੍ਰਿਕਟ 7 ਦਾ, ਏਅਰਪੋਰਟ ਰੋਡ ਤੇ ਜਿੰਨੇ ਤਿੰਨੇ ਨੇ, ਤੇ ਉਹਦੇ 'ਚ ਇਹਨਾਂ ਦੇ ਅਕਾਊਂਟ ਸੀਜ਼ ਹੋਏ ਹੋਏ ਨੇ। ਬਾਹਰ ਘੇਰਿਆ ਮੈਨੂੰ ਸੰਜੇ ਸਹਿਗਲ, ਅਜੇ ਸਹਿਗਲ ਨੇ, ਦੋਹਾਂ ਨੇ। ਕਹਿੰਦੇ ਵੀ ਤੂੰ ਸਾਡਾ ਕਰੀਅਰ, ਸਾਡੇ ਪ੍ਰੋਜੈਕਟ ਰੋਕਿਆ, ਤੈਨੂੰ ਕਹਿੰਦੇ ਤੈਨੂੰ ਤੇ ਤੇਰੀ ਫੈਮਿਲੀ ਨੂੰ ਖਤਮ ਕਰਾ ਦਿਆਂਗੇ। ਇਮਾਨਦਾਰੀ ਦਾ ਹੋਰ ਮੈਂ ਕੀ ਖਾਮਿਆਜਾ ਭੁਗਤਿਆ, ਅੱਜ ਮੈਂ ਤੁਹਾਡੇ ਜ਼ਰੀਏ ਉਹ ਵੀ ਦੱਸਦਾ। ਜਦੋਂ ਮੈਂ ਇਹਨਾਂ ਦੀ ਕੰਪਲੇਂਟ ਕੀਤੀ ਨਾ, ਇਹਨਾਂ ਦੇ 8 ਤੋਂ 9 ਚੋਟੀ ਦੇ ਸੀਨੀਅਰ ਵਕੀਲ ਇਹਨਾਂ ਨੇ ਕਰ ਲਏ ਹਾਈ ਕੋਰਟ, ਸੁਪਰੀਮ ਕੋਰਟ ਤੱਕ। ਜਿੱਤ ਸਾਡੀ ਝੋਲੀ ਪਈ, ਲੜ ਲਏ, ਆਪਣਾ ਹੱਕ ਰੱਖ ਲਏ। ਹੱਕ ਰੱਖਣ ਦਾ ਇਹਨਾਂ ਦਾ ਪੂਰਾ ਅਧਿਕਾਰ ਆ, ਜਿਵੇਂ ਮਰਜ਼ੀ ਰੱਖਣ। ਬਾਈ ਜੀ, ਇਹਨਾਂ ਨੇ ਮੇਰੀ ਕੰਪਲੇਂਟ ਕਰਤੀ ਬਾਰ ਕੌਂਸਲ ਦੇ ਵਿੱਚ। ਇਹਨਾਂ ਨੇ ਕਿਹਾ ਸੀ ਕਿ ਵੀ ਤੂੰ ਲਾਇਸੈਂਸ ਕੈਂਸਲ ਕਰਾਇਆ, ਪੁੱਤ ਤੇਰੇ ਲਾਇਸੈਂਸ ਵੀ ਕੈਂਸਲ ਕਰਾਵਾਂਗੇ। ਉਹ ਮੈਂ ਕਿਹਾ ਮੈਂ ਨਾ ਝੁਕਦਾ ਨਾ ਦਬੂੰਗਾ, ਖੇਤੀ ਕਰ ਲੂੰਗਾ ਪਿੰਡ ਜਾ ਕੇ, ਇਮਾਨ ਨਹੀਂ ਵੇਚੂੰਗਾ, ਇਮਾਨਦਾਰੀ ਨਾਲ ਖੜਾ।
ਨਿਊ ਚੰਡੀਗੜ੍ਹ ਦੇ ਵਿੱਚ ਜਾਲੀ ਕੰਸੈਂਟ ਲਗਾ ਕੇ ਕਰੋੜਾਂ ਰੁਪਏ ਦੀ ਗੜਬੜੀ ਕਰਨ ਦੇ ਮਾਮਲੇ ਦੇ ਵਿੱਚ ਹਾਈ ਕੋਰਟ ਵੱਲੋਂ ਕਈ ਤਰ੍ਹਾਂ ਦੀਆਂ ਡਾਇਰੈਕਸ਼ਨਸ ਵੀ ਦਿੱਤੀਆਂ ਗਈਆਂ ਨੇ ਤੇ ਇਸ ਮਾਮਲੇ ਦੇ ਵਿੱਚ ਸਭ ਤੋਂ ਜ਼ਿਆਦਾ ਚਰਚਾਵਾਂ ਦੇ ਵਿੱਚ ਜੋ ਗੱਲਾਂ ਰਹੀਆਂ ਨੇ, ਉਹਨਾਂ ਵਿੱਚੋਂ ਇੱਕ ਹੈ ਕਿ ਜੋ ਵਕੀਲ ਨੇ ਚਰਨਪਾਲ ਬਾਗੜੀ, ਉਹਨਾਂ ਨੂੰ ਇਸ ਮਾਮਲੇ ਦੇ ਵਿੱਚ ਥ੍ਰੈਟ ਵੀ ਕੀਤਾ ਗਿਆ। ਗੱਲਬਾਤ ਕਰਾਂਗੇ, ਚਰਨਪਾਲ ਬਾਗੜੀ ਇਸ ਵੇਲੇ ਸਾਡੇ ਨਾਲ ਮੌਜੂਦ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ ਪੰਜਾਬ।
ਜੀ, thank you. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਹੁਣ ਤੱਕ ਇਸ ਮਾਮਲੇ ਦੇ ਵਿੱਚ ਜਿਹੜੀ ਨਿਊ ਚੰਡੀਗੜ੍ਹ ਦੀ ਪ੍ਰਾਪਰਟੀ ਨੂੰ ਲੈ ਕੇ ਕਰੋੜਾਂ ਰੁਪਏ ਦੀ ਗੜਬੜੀ ਦਾ ਮਾਮਲਾ ਸਾਹਮਣੇ ਆਇਆ ਸੀ, ਹੁਣ ਤੱਕ ਕੀ ਹਾਈ ਕੋਰਟ ਵੱਲੋਂ ਡਾਇਰੈਕਸ਼ਨਸ ਦਿੱਤੀਆਂ ਜਾ ਚੁੱਕੀਆਂ ਹੈ?
ਦੇਖੋ, ਇਹ ਮਾਜਰਾ ਕੀ ਹੈ, ਉਹ ਥੋੜਾ ਜਿਹਾ ਐਕਸਪਲੇਨ ਕਰ ਦਿੰਦਾ ਮੈਂ ਤੁਹਾਡੇ ਚੈਨਲ ਦੇ ਜ਼ਰੀਏ। ਇਹ ਮੈਟਰ ਏਅਰਪੋਰਟ ਰੋਡ ਤੇ 108 ਏਕੜ ਪ੍ਰਾਪਰਟੀ ਦਾ ਡਿਸਪਿਊਟ ਹੈ, ਜਿਹੜਾ ਕਿ ਬਿਲਡਰ ਡਿਵੈਲਪਰਸ ਨੇ 2012 ਤੋਂ ਸਟਾਰਟ ਕੀਤਾ ਸੀ, ਕਿਉਂਕਿ ਜਦੋਂ ਤਾਂ ਪਤਾ ਹੀ ਨਹੀਂ ਸੀ ਵੀ ਉੱਥੇ ਏਅਰਪੋਰਟ ਰੋਡ ਨਿਕਲਣੀ ਹੈ। ਔਰ ਜੋ ਪਟੀਸ਼ਨ ਦੇ ਵਿੱਚ ਅਸੀਂ ਮੰਗ ਕੀਤੀ ਸੀ ਇਹ ਕਿ ਵੀ ਇਹ ਪੁੱਡਾ ਗਮਾਡਾ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਤੋਂ ਬਿਨਾਂ ਇਹਨੂੰ ਪੂਰਾ ਕਰਨਾ ਪੋਸੀਬਲ ਨਹੀਂ ਸੀ। ਔਰ ਇਹ ਪ੍ਰੋਜੈਕਟ ਦੇ ਵਿੱਚ ਉਹਨਾਂ ਨੇ ਸਿਰਫ 36 ਕਿੱਲੇ ਜ਼ਮੀਨ ਲਈ। ਬਾਕੀ ਐਕਟ ਦੇ ਵਿੱਚ ਪ੍ਰਾਵਧਾਨ ਸੀ ਵੀ ਜਿਹੜੀ ਜ਼ਮੀਨ ਦੇ 100 ਕਿੱਲਾ ਘੱਟੋ ਘੱਟ ਚਾਹੀਦਾ ਸੀ ਰੈਜ਼ੀਡੈਂਸ਼ੀਅਲ ਟਾਊਨਸ਼ਿਪ ਨੂੰ ਅਪਰੂਵ ਕਰਾਉਣ ਵਾਸਤੇ, ਤੇ ਬਾਕੀ ਜਿਹੜੇ ਨੇ ਉਹ ਕੰਸੈਂਟ ਲੈਟਰ, ਜਿਹੜੇ ਨਾਲ ਲੱਗਦੇ ਜ਼ਿਮੀਂਦਾਰਾਂ ਦੇ ਕੰਸੈਂਟ ਲੈਟਰ ਜਿਹੜੇ ਸੀ, ਉਹ ਲਏ ਜਾ ਸਕਦੇ ਸੀ। ਤੇ ਉਹ ਚੀਜ਼ ਨੂੰ ਇਹਨਾਂ ਨੇ ਮਿਸਯੂਜ਼ ਕਰਕੇ 36 ਕਿੱਲਿਆਂ ਦੇ ਨਾਲ ਨਾਲ ਜਿਹੜੀ ਪ੍ਰਾਪਰਟੀ ਲੱਠੇ ਤੋਂ ਦੇਖ ਕੇ, ਜਮ੍ਹਾਂਬੰਦੀਆਂ ਚੋਂ ਚੈੱਕ ਕਰਕੇ, ਉਹ ਜਿਹੜੇ ਮਾਲਕ ਸੀ ਉਹਨਾਂ ਦੇ ਜਾਲੀ ਕੰਸੈਂਟ ਲੈਟਰ ਬਣਾਏ ਕਿਸਾਨਾਂ ਦੇ, ਤੇ ਇਹਨਾਂ ਨੇ CLU ਲਿਆ 2017 'ਚ।
ਇੱਥੇ ਹੀ ਮੈਂ ਰੋਕਦਾ ਤੁਹਾਨੂੰ, ਇੰਟਰਸਟਿੰਗਲੀ 17 ਚ ਤਾਂ ਲਿਆ CLU, ਉਹ ਤੋਂ ਬਾਅਦ ਲਾਇਸੈਂਸ ਤੇ ਰੇਰਾ ਨੰਬਰ ਬਾਅਦ ਚ ਮਿਲਦਾ। ਕਾਨੂੰਨ ਮੁਤਾਬਕ ਜਿੰਨੀ ਦੇਰ ਤੱਕ ਰੇਰਾ ਨੰਬਰ ਨਹੀਂ ਮਿਲਦਾ, ਤੁਸੀਂ ਪ੍ਰੋਜੈਕਟ ਨਹੀਂ ਵੇਚ ਸਕਦੇ। ਬਣਾਈ ਇਹਨਾਂ ਨੇ Indian Cooperative House Building Society। ਦੇਖੋ ਤੁਸੀਂ ਇਹ ਕਿਵੇਂ ਮਿਸਯੂਜ਼ ਹੋ ਰਿਹਾ। CLU ਲੈਣਾ ਇੱਕ ਗੱਲ ਹੈ, Indian Cooperative House Building Society ਦੇ ਨਾਮ ਦੇ ਥੱਲੇ ਕਰਨਾ ਕੀ ਸੀ? Private business. ਉਹਦੇ ਬਾਅਦ ABS, ਪਹਿਲਾਂ VRS township private limited, ਫਿਰ ਉਹਦਾ ਨਾਮ ਕਨਵਰਟ ਕਰਤਾ AVS township private limited. ਉਹ 'ਚ ਵੀ ਇਹ ਮਤਲਬ ਸੰਜੇ ਸਹਿਗਲ, ਅਜੇ ਸਹਿਗਲ ਦਾ ਪਰਿਵਾਰ 37 ਸੈਕਟਰ ਦੇ ਵਿੱਚ ਇਹਨਾਂ ਦੇ ਮੁਤਾਬਕ ਜੋ ਪੂਰਾ ਡਿਟੇਲ ਆਈ ਹੈ, ਜਵੈਲਰੀ ਦੀ ਸ਼ਾਪ ਹੈ। ਹੁਣ ਆਹ ਬੰਦੇ ਖੜੇ ਨੇ, ਪ੍ਰੋਜੈਕਟ ਨੂੰ 17 ਤੇ 17 ਚ CLU ਮਿਲਿਆ ਇਹਨਾਂ ਤੋਂ, 11 ਤੋਂ ਇਹਨਾਂ ਤੋਂ ਪੇਮੈਂਟ ਲੈਂਦੇ ਰਹੇ ਨੇ ਇਹ। ਇੱਕ ਮਿੰਟ ਲਈ ਇਹਨਾਂ ਤੋਂ ਸੁਣ ਲਿਓ, ਦੱਸ ਦਿਓ, ਵਿੱਚੇ ਤੁਸੀਂ ਜੇ ਐਡ ਕਰ ਲਓ ਤਾਂ ਜ਼ਿਆਦਾ ਬੈਟਰ ਹੈ।
ਸਰ, ਕੀ ਕੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਮੈਂ 2011 ਤੋਂ ਇਹਨਾਂ ਨੂੰ ਪੇਮੈਂਟ ਦੇ ਰਿਹਾ। 2011 ਤੋਂ ਇਹਨਾਂ ਨੇ ਮੈਨੂੰ ਪ੍ਰੋਜੈਕਟ ਦਿਖਾਇਆ ਟੇਬਲ ਤੇ ਸਾਰਾ ਵਿਛਾ ਕੇ, ਤੇ ਮੈਨੂੰ ਇਹ ਕਹਿ ਰਹੇ ਸੀਗੇ ਵੀ ਤੁਹਾਨੂੰ ਇਹਨਾਂ ਨੇ ਦੱਸਿਆ ਕਿ 3-4 ਸਾਲ ਤੁਹਾਨੂੰ ਪੋਜੈਸ਼ਨ ਦੇ ਦਾਂਗੇ। ਪੇਮੈਂਟਾਂ ਲੈਂਦੇ ਰਹੇ। 2017 ਤੱਕ 34,000, 34 ਲੱਖ ਸਮਥਿੰਗ ਪੈਸਾ ਇਹਨਾਂ ਵੱਲ ਗਿਆ ਹੈ ਮੇਰਾ। ਫਿਰ 17 2017 ਤੋਂ ਬਾਅਦ ਫਿਰ ਪੈਸੇ ਮੰਗਦੇ ਸੀ ਵੀ ਤੁਹਾਡਾ ਨਾਲ ਦਾ ਕੋਰਨਰ ਦੇ ਇੰਨੀ ਜ਼ਮੀਨ ਫਾਲਤੂ, ਉਹਦੇ ਪੈਸੇ ਅਲੱਗ ਤੋਂ ਲਾਂਗੇ।
ਕਿੱਥੋਂ ਕਿੱਥੋਂ ਤੁਸੀਂ ਪੈਸਾ ਲੋਨ
ਚਲੋ ਮੈਂ ਕਹਿੰਦਾ ਉਹੀ ਦੇ ਦਾਂਗੇ, ਪਰ ਮੈਨੂੰ ਕਿਹਾ, ਮੈਂ ਇਹਨਾਂ ਨੂੰ ਕਿਹਾ ਕਿ ਭਈ ਮੈਨੂੰ ਪੋਜੈਸ਼ਨ ਦੇ ਦਿਓ, ਪੇਮੈਂਟ ਮੈਂ ਉਸੇ ਟਾਈਮ ਸਾਰੀ ਦੇ ਦਾਂਗਾ। 2017 ਤੋਂ ਮੈਂ ਪੇਮੈਂਟ ਦੇਣੀ ਬੰਦ ਕਰਤੀ। 2017 ਤੱਕ 34 ਲੱਖ ਸਮਥਿੰਗ ਸੀਗਾ।
ਟੋਟਲ ਪੇਮੈਂਟ ਦੇਣੀ ਕਿੰਨੀ ਸੀ?
ਟੋਟਲ ਜਦੋਂ ਇਹਨਾਂ ਨੇ ਲਿਆ ਸੀ ਉਦੋਂ 22 ਲੱਖ 50 ਹਜ਼ਾਰ ਦਾ, 22 ਲੱਖ 50 ਹਜ਼ਾਰ ਦਾ ਸੌਦਾ ਕੀਤਾ ਸੀਗਾ।
ਦੇ ਤੁਸੀਂ 34 ਦਿੱਤਾ, ਉਹ ਪੂਰਾ ਡਿਟੇਲ ਹੈ।
ਹਾਂ, ਉਹ ਨਾ ਉਹਨਾਂ ਨੇ ਫਿਰ
ਚਲੋ ਕਮ ਨਾਓ ਮੈਂ ਮੇਰੀ ਗੱਲ ਜਿਹੜੀ ਤੁਹਾਨੂੰ ਕਨਵੇ ਕਰਨ ਦੀ ਸੀ, ਇਹ ਇੱਕ ਬੰਦਾ ਖੜਾ ਹੈ, ਇਹੋ ਜਿਹੇ ਕਿੰਨੇ ਹਜ਼ਾਰਾਂ ਲੋਕ ਨੇ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਸਰਮਾਇਆ, ਪੂੰਜੀ ਕਮਾਈ ਹੋਈ ਇਹ ਪ੍ਰੋਜੈਕਟ ਚ ਲਾਈ। ਕੌਣ ਜ਼ਿੰਮੇਵਾਰ ਹੈ ਇਸ ਚੀਜ਼ ਦਾ? ਸਰਕਾਰ ਕਿਸ ਚੀਜ਼ ਵਾਸਤੇ ਰੱਖੀ ਹੈ? ਕਾਨੂੰਨ ਕਿਸ ਵਾਸਤੇ ਬਣਿਆ ਹੋਇਆ? 2019 ਚ ਜਿਹੜੇ ਆਹ ਲੈਂਡ ਓਨਰਸ ਨੇ, ਇਹਨਾਂ ਦੇ ਖੇਤਾਂ 'ਚ ਲੋਕ ਆ ਕੇ ਕਹਿਣ ਲੱਗੇ ਸਾਡਾ ਪਲਾਟ ਹੈ ਜੀ। ਇਹ ਗਏ ਪੰਜਾਬ ਮੋਹਾਲੀ ਦੀ ਪੁਲਿਸ ਕੋਲ। ਮੋਹਾਲੀ ਦੀ ਪੁਲਿਸ 22 ਤੱਕ ਇਹੀ ਕਹੀ ਗਈ, ਕਹਿੰਦੇ ਕੇਸ ਹੀ ਨਹੀਂ ਬਣਦਾ ਕੋਈ ਕੇਸ। ਜਾਲੀ ਕੰਸੈਂਟ ਲੈਟਰ ਲੈ ਕੇ CLU ਲੈ ਲਿਆ ਹੋਵੇ। ਪੁੱਡਾ ਗਮਾਡਾ ਦੇ ਅਧਿਕਾਰੀਆਂ ਦੀਆਂ ਪੌੜੀਆਂ ਚੜ੍ਹ ਚੜ੍ਹ ਕੇ ਇਹ ਗੇੜੇ ਮਾਰ ਕੇ ਥੱਕ ਗਏ, ਕਿਸੇ ਨੇ ਅੱਖ ਨਹੀਂ ਖੋਲ੍ਹੀ। ਇਹਨਾਂ ਵਾਸਤੇ ਇਹ ਰੂਟੀਨ ਸੀ। ਸਮਝੋ ਤੁਸੀਂ, ਕੱਲਾ ਇਹ ਪ੍ਰੋਜੈਕਟ ਨਹੀਂ, ਹੋਰ ਪ੍ਰੋਜੈਕਟਾਂ 'ਚ ਵੀ ਆਹੀ ਕੁਝ ਹੁੰਦਾ। ਮਿਲੀ ਭੁਗਤ ਦੀ ਗੱਲ ਇਸ ਤੋਂ ਪ੍ਰੂਵ ਹੁੰਦੀ ਹੈ ਇਸ ਚੀਜ਼ ਤੋਂ। ਹੋਰ ਬਹੁਤ ਡਿਵੈਲਪਮੈਂਟਸ ਨੇ ਜਿਹੜੀਆਂ ਬਾਅਦ 'ਚ ਆਪਾਂ ਡਿਸਕਸ ਕਰਦੇ ਹਾਂ। ਤੋਂ ਇਹ 11 ਦੇ ਵਿੱਚ ਜਦੋਂ ਅਸੀਂ ਮੈਨੂੰ ਇਹਨਾਂ ਨੇ ਅੰਗੇਜ ਕੀਤਾ ਐਜ਼ ਐਡਵੋਕੇਟ ਇਨ 2022, ਕੋਰਟ ਦੇ ਵਿੱਚ ਪੁਲਿਸ ਨੇ ਕੀ ਕਹਿ ਕੇ ਕਲੋਜ਼ ਕੀਤਾ ਸੀ ਕੇਸ ਕਿ ਵੀ ਜਿਹੜੇ ਓਰੀਜਨਲ ਕੰਸੈਂਟ ਲੈਟਰ ਸੀ ਇਹਨਾਂ ਵਾਲੇ, ਉਹ ਗੁੰਮ ਗਏ।
ਨਾ ਤਾਂ ਬਿਲਡਰ ਕੋਲ ਨੇ, ਨਾ ਉਹ ਪੁੱਡਾ ਗਮਾਡਾ ਕੋਲ ਨੇ, ਉਹ ਹੈ ਹੀ ਨਹੀਂ ਓਰੀਜਨਲ। ਕਹਿੰਦੇ ਉਹ ਇਹਨਾਂ ਕੋਲੇ ਆ, ਜਿਹਦੀ ਜ਼ਮੀਨ ਲਈ ਆ ਉਹਨੂੰ ਇਹ ਦੇਤੇ ਕੰਸੈਂਟ। ਇਹ ਜੱਗੋਂ ਤੇਰਵਾਂ ਕੰਮ, ਪੈਸਾ ਵੀ ਨਹੀਂ ਕੋਈ ਦਿੱਤਾ, ਕੰਸੈਂਟ ਲੈਟਰ ਵੀ ਇਹਨਾਂ ਨੂੰ ਇਹ ਦੇਤੇ। ਤੇ ਉਹ ਕਹਿੰਦੇ ਵੀ ਜਿਹੜੇ ਸਾਈਨ ਨੇ ਉਹ ਕੰਪੇਅਰ ਨਹੀਂ ਹੋ ਸਕਦੇ ਫੋਟੋ ਸਟੇਟ ਤੋਂ। ਜਦੋਂ ਮੈਂ ਕੋਰਟ 'ਚ ਇੱਥੇ ਕੇਸ ਲਾਇਆ, I have highlighted before the honourable bench ਕਿ ਵੀ ਜਿਹੜਾ ਬੰਦਾ ਅੰਗੂਠਾ ਲਾਉਂਦਾ ਉਹਦੇ ਸਾਈਨ ਮਾਰੀ ਬੈਠੇ ਨੇ, ਕੰਪੈਰੀਜ਼ਨ ਕਿਹਨੇ ਕਰਨਾ? ਆਨਰੇਬਲ ਕੋਰਟ ਨੇ ਡੀਜੀਪੀ ਤੇ ਡਾਇਰੈਕਟਰ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਪੁੱਛਿਆ ਵੀ ਹੋ ਕੀ ਰਿਹਾ ਤੁਹਾਡੇ ਕੋਲ, ਤੁਸੀਂ ਕਰ ਕੀ ਰਹੇ ਹੋ? ਉਸ ਤੋਂ ਬਾਅਦ ਐਫਆਈਆਰ ਦਰਜ ਹੁੰਦੀ ਹੈ। ਫਿਰ ਉਹ ਮੈਟਰ ਸਿੰਗਲ ਬੈਂਚ ਨੇ ਇੱਕ ਵਾਰ ਡਿਸਮਿਸ ਕਰਤਾ ਸੀ, ਇਹਨਾਂ ਨੇ ਫਿਰ ਮੈਨੂੰ ਸੁਪਰੀਮ ਕੋਰਟ ਲਈ ਕੀਤਾ। ਸੁਪਰੀਮ ਕੋਰਟ ਵੀ ਇਹਨਾਂ ਨੇ ਧੜੱਲੇਦਾਰ ਵਕੀਲ ਕੀਤੇ, ਇਹਨਾਂ ਦਾ ਹੱਕ ਵੀ ਹੈ, ਰਿਟਾਇਰਡ ਹਾਈ ਕੋਰਟ ਦੇ ਜੱਜ ਸੀ ਜਿਹੜੇ ਇਹਨਾਂ ਨੂੰ ਕੰਪਨੀ ਨੂੰ ਰਿਪਰੈਜ਼ੈਂਟ ਕਰਦੇ ਸੀ। ਪਰ ਜਿੱਤ ਸਾਡੀ ਹੋਈ, ਜਿੱਤ ਕਿਸਾਨਾਂ ਦੀ ਝੋਲੀ ਪਈ। ਡਿਵੀਜ਼ਨ ਬੈਂਚ ਕਨਸਟੀਟਿਊਟ ਕੀਤਾ, ਪਰਚਾ ਤਾਂ ਹੋ ਗਿਆ ਸੀ 19/11/2022 ਚ, ਪਰਚੇ ਹੋਣੇ ਬਣਦੇ ਸੀ 14, ਹਲੇ ਤੱਕ ਇੱਕ ਪਰਚਾ ਹੋਇਆ ਹੋਇਆ, ਉਹ ਵੀ ਹਾਈ ਕੋਰਟ ਨੇ ਜਦੋਂ ਚੂੜੀ ਟਾਈਟ ਕੀਤੀ ਤਦ।
ਉਹ ਸ਼ਿਕਾਇਤਾਂ ਦੇ ਆਧਾਰ ਤੇ ਪਰਚਾ ਨਹੀਂ ਹੋਊਗਾ?
ਹੋਣਾ ਬਣਦਾ ਸੀ। 14 ਲੋਕ ਅਫੈਕਟਡ ਨੇ, ਕਿਸੇ ਦਾ 1.5 ਕਿੱਲਾ, ਕਿਸੇ ਦੇ 4 ਕਿੱਲੇ ਨੇ, ਕਿਸੇ ਦਾ ਅੰਗੂਠਾ ਲਾਇਆ ਹੋਇਆ, ਕਿਸੇ ਦਾ ਕੁਝ ਹੋਰ ਕੀਤਾ ਹੋਇਆ, ਅਲੱਗ-ਅਲੱਗ ਪਰਚਾ ਹੋਣਾ ਬਣਦਾ ਸੀ। ਹੁਣ ਤੱਕ ਪਰਚਾ ਨਹੀਂ, ਹਾਲੇ ਤੱਕ ਚਲਾਨ ਪੇਸ਼ ਨਹੀਂ ਹੋਇਆ। ਮੈਂ ਤੁਹਾਨੂੰ ਦੱਸਦਾ, 19/11/2022 ਤੋਂ ਬਾਅਦ ਬਾਈ ਜੀ 24 ਚੱਲ ਪਿਆ, ਸੁਪਰੀਮ ਕੋਰਟ ਤੋਂ ਹੱਕ 'ਚ ਡਿਸੀਜਨ ਹੋ ਗਿਆ। ਜਦੋਂ ਇਹਨਾਂ ਨੇ ਅਰੈਸਟ ਨਹੀਂ ਕੀਤਾ, ਮੈਂ ਇੱਕ ਐਪਲੀਕੇਸ਼ਨ ਲਾਈ ਇਹਨਾਂ ਵੱਲੋਂ ਵੀ ਇਹਨੂੰ ਤਾਂ ਸੀਬੀਆਈ ਨੂੰ ਸੌਂਪੋ ਇਹਦੀ ਜਾਂਚ। ਹਾਈ ਕੋਰਟ ਕਹਿੰਦੇ ਵੀ ਤੁਸੀਂ ਇਹ ਪਲਾਟ ਵੇਚ ਰਿਹਾ, ਪੁੱਡਾ ਗਮਾਡਾ 'ਚ ਪੇਸ਼ ਹੋ ਰਿਹਾ, ਇੱਕ 467, 68, 71, 72 ਉਮਰ ਕੈਦ ਤੱਕ ਦੀ ਪ੍ਰਾਵਧਾਨ ਆ 420 ਦੇ ਨਾਲ ਜਿਹੜੇ ਸੈਕਸ਼ਨ ਲੱਗੇ ਹੋਏ ਆ। ਮੋਹਾਲੀ ਪੁਲਿਸ ਨੂੰ ਇਹ ਕਹਿੰਦੇ ਇਹ ਲੱਭਿਆ ਨਹੀਂ। ਕੋਰਟ ਕਹਿੰਦੀ ਅਸੀਂ ਨੋਟਿਸ ਕੀਤਾ ਵੀ ਸੀਬੀਆਈ ਨੂੰ ਕਿਉਂ ਨਾ ਸੌਂਪੀ ਇਹਦੀ ਜਾਂਚ। ਉਹ ਤੋਂ ਬਾਅਦ ਇਹਦੀ ਅਰੈਸਟ ਹੁੰਦੀ ਹੈ। ਉਸ ਤੋਂ ਬਾਅਦ ਜਦੋਂ ਕੋਰਟ ਨੇ ਸਾਡੀ ਪਟੀਸ਼ਨ ਨੂੰ ਸੁਣ ਕੇ ਅਧਿਕਾਰੀਆਂ ਨੂੰ ਪੁੱਛਿਆ ਵੀ ਇਹ ਹੋ ਕਰ ਕੀ ਰਹੇ ਹੋ ਤੁਸੀਂ, ਤਦ ਇਹਨਾਂ ਦਾ ਲਾਇਸੈਂਸ ਕੈਂਸਲ ਹੁੰਦਾ। ਫਿਰ ਇਹ ਸੀਐਲਯੂ ਕੈਂਸਲ ਹੋਣਾ ਬਣਦਾ, ਕਿਉਂਕਿ ਸੈਕਸ਼ਨ 90 ਦੇ ਮੁਤਾਬਕ ਜੇ ਜਾਅਲੀ ਚੀਜ਼ਾਂ ਲਈਆਂ ਤੁਸੀਂ ਤਾਂ ਉਹ ਰਿਵਾਈਜ਼ ਨਹੀਂ ਹੋ ਸਕਦਾ। ਇਹਨਾਂ ਨੇ ਮਿਨਿਸਟਰ ਜਿਹੜਾ ਇਹਦਾ ਟਾਊਨ ਐਂਡ ਕੰਟਰੀ ਡਿਪਾਰਟਮੈਂਟ ਦਾ, ਉਹ ਸੀਐਮ ਸਾਹਿਬ ਨੇ, ਉਹਨਾਂ ਤੋਂ ਪਤਾ ਨਹੀਂ ਉੱਥੋਂ ਦੱਸੀ ਹੈ ਗੱਲ ਜਾਂ ਨਹੀਂ ਦੱਸੀ, ਉਹਨਾਂ ਤੋਂ ਇਹ ਸੈਕਸ਼ਨ 85 ਦੇ ਵਿੱਚ ਰਿਵਾਈਜ਼ ਕਰਾ ਲਿਆ ਵੀ ਇਹਨਾਂ ਦੀ ਜ਼ਮੀਨ ਕੱਢ ਦਿਓ, ਬਾਕੀ ਰੱਖ ਲਓ, ਜ਼ਮੀਨ ਕੱਢ ਦਿਓ। ਦੇਖੋ, ਜਿਹੜੀ ਜ਼ਮੀਨ ਦੇ ਬੇਸ ਤੇ ਤੁਸੀਂ ਮੈਕਸੀਮਮ ਕਮਰਸ਼ੀਅਲ ਯੂਨਿਟ ਲੈ ਲਏ, ਲੋਕਾਂ ਨੂੰ ਲੁੱਟ ਕੇ ਆਪਣਾ ਸਾਰਾ ਕੁਝ ਬਣਾ ਲਿਆ, ਸੀਐਲਯੂ ਤੁਸੀਂ ਕਰਾ ਲਿਆ, ਜਿਨ੍ਹਾਂ ਦੀ ਪ੍ਰਾਪਰਟੀ ਦਿਖਾ ਕੇ ਅੱਜ ਕੱਢ ਦਿਓ ਉਹਨੂੰ, ਇਹ ਹੋ ਹੀ ਨਹੀਂ ਸੀ ਸਕਦਾ। ਉਹਦੇ ਵਿੱਚ ਕੋਰਟ ਦੇ ਵਿੱਚ ਜਦੋਂ ਮੈਂ ਹਾਈਲਾਈਟ ਕੀਤਾ, ਕੋਰਟ ਨੇ ਵੀ ਪੁੱਛਿਆ ਵੀ ਸੀਐਮ ਨੂੰ ਪਤਾ ਨਹੀਂ ਸੀ ਵੀ ਹਾਈ ਕੋਰਟ ਦੇ ਡਿਵੀਜ਼ਨ ਬੈਂਚ 'ਚ ਕੇਸ ਚੱਲਦਾ? ਹੁਣ ਜਿਹੜੇ ਉਹ ਅਧਿਕਾਰੀ ਨੇ ਜਿਹੜੇ ਫਾਈਲਾਂ ਤਿਆਰ ਕਰਦੇ ਨੇ, ਉਹਨੇ ਸੀਐਮ ਸਾਹਿਬ ਨੂੰ ਦੱਸਿਆ ਜਾਂ ਨਹੀਂ ਦੱਸਿਆ, ਇਹ ਵੀ ਬਹੁਤ ਇੰਪੋਰਟੈਂਟ ਵਿਸ਼ੇ ਹੈ ਇਸ ਆਸਪੈਕਟ ਦੇ ਵਿੱਚ। ਫਿਰ ਇਹ ਮੇਰੇ ਕੋਲ ਉਦੋਂ, ਮੈਂ ਤੁਹਾਨੂੰ ਦੱਸਦਾ, I'm coming to the point.
ਇਹ ਮੇਰੇ ਕੋਲ 3/8/2024 ਨੂੰ ਆਏ ਕਿ ਵੀ ਪੈਸੇ ਦੀ ਸੈਟਲਮੈਂਟ, ਮੈਨੂੰ ਰਿਸ਼ਵਤ ਦੇਣ ਵਾਸਤੇ ਕਿਸੇ ਮੀਡੀਏਟਰ ਨੂੰ ਲੈ ਕੇ, ਨੇਬਰਰ ਨੂੰ, ਤੇ ਬਿਨਾਂ ਦੱਸੇ ਤੋਂ ਉੱਥੇ ਪਹੁੰਚੇ। ਮੈਂ ਇਹਨਾਂ ਨੂੰ ਕਿਹਾ ਵੀ ਤੁਸੀਂ ਲੈਂਡ ਓਨਰਸ ਨੂੰ ਕਰੋ। ਮੈਂ ਇਹਨਾਂ ਨੂੰ ਫੋਨ ਕਰਤਾ ਜਦੀ, ਮੈਂ ਕਿਹਾ ਮੈਂ ਨਹੀਂ ਵਿਕਣਾ, ਮੈਂ ਵਿਕਣ ਵਾਲੇ ਦਿਨ ਨਹੀਂ ਜੰਮਿਆ, ਮੈਂ ਮਰ ਸਕਦਾ ਪਰ ਵਿਕੂੰਗਾ ਨਹੀਂ, ਤੁਸੀਂ ਲੈਂਡ ਓਨਰਸ ਨਾਲ ਗੱਲ ਕਰੋ। ਉਹ ਕਹਿੰਦੇ ਜੀ ਹਾਂਜੀ ਕਰਾਂਗੇ, ਅਸੀਂ ਮਾਫੀ ਮੰਗਣ ਆਇਆ। ਮੈਂ ਕਿਹਾ ਮੇਰੇ ਕੋਲ ਕੋਈ ਮਾਫੀ ਮੰਗਣ ਦੀ ਕੰਮ ਨਹੀਂ, ਤੁਸੀਂ ਲੈਂਡ ਓਨਰਸ ਕੋਲ ਜਾਓ। 4 ਤਰੀਕ ਨੂੰ ਫੋਨ ਕਰਦਾ ਰਿਹਾ ਮੀਡੀਏਟਰ, ਮੈਂ ਚੱਕਿਆ ਨਹੀਂ। 5 ਤਰੀਕ ਨੂੰ ਇਹ ਫੇਰ ਆਇਆ ਮੇਰੇ ਘਰ ਪੈਸੇ ਲੈ ਕੇ ਮੇਰੇ ਆਫਿਸ ਦੇ ਵਿੱਚ। ਮੈਂ ਨਾਈਟ ਸੂਟ 'ਚ ਬੈਠਾ ਹੋਇਆ ਸੀ ਵੀ ਯਾਰ ਤੁਹਾਡੇ ਲਈ ਟੋਕਨ ਲੈ ਕੇ ਆਇਆ, ਬਾਕੀ ਤੁਸੀਂ 2 ਕਰੋੜ ਰੁਪਈਆ ਆਇਆ ਪਿਆ। ਮੈਂ ਉੱਥੋਂ ਹੀ ਆਫਿਸ ਦੇ ਵਿੱਚ ਖੜਾ ਕੇ ਉਹਨੂੰ ਵਾਪਸ ਭੇਜਤਾ ਵੀ ਮੈਂ ਪੁਲਿਸ ਬੁਲਾ ਲੂੰਗਾ, ਤੂੰ ਮੇਰੇ ਨਾਲ ਇਹ ਕੁਛ ਨਾ ਕਰ, ਪਲਾਟ ਲੈਣਾ ਤੂੰ ਮੂੰਹ ਖੋਲ, ਕਹਿੰਦੇ ਤੈਨੂੰ ਕੀ ਚਾਹੀਦਾ। ਮੈਂ ਕਿਹਾ ਵੀ ਜਿਨ੍ਹਾਂ ਦਾ ਹੱਕ ਬਣਦਾ ਉਹਦੇ ਨਾਲ ਗੱਲ ਕਰੋ, ਮੈਂ ਨਹੀਂ ਵਿਕਣਾ। ਸੇ 5/8 ਨੂੰ ਇੱਥੇ ਤਰੀਕ ਸੀਗੀ ਹਾਈ ਕੋਰਟ ਦੇ ਵਿੱਚ। ਮੈਂ ਆਉਂਦਾ ਹੋਇਆ ਜਦੋਂ, ਕਿਉਂਕਿ ਮੈਨੂੰ ਇਹ ਲੱਗਿਆ ਵੀ ਮੇਰੇ ਨਾਲ ਜ਼ਿਆਦਾ ਜ਼ਿਆਦਤੀ ਹੋ ਗਈ, ਵਿੱਚ ਇਹ ਧਮਕੀਆਂ ਦੇ ਰਹੇ ਨੇ, ਡਰਾਬੇ ਦੇ ਰਹੇ ਨੇ, ਤੇ ਅਸੀਂ ਡੀਜੀਪੀ ਆਫਿਸ ਦੇ ਵਿੱਚ ਕੰਪਲੇਂਟ ਵੀ ਦਿੱਤੀ। ਉਹ ਕੰਪਲੇਂਟ ਦੇ ਵਿੱਚ ਮੈਂ ਲਿਖਿਆ ਸੀ ਵੀ ਮੋਹਾਲੀ ਪੁਲਿਸ ਤੋਂ ਬਾਹਰ ਵਿਜੀਲੈਂਸ ਬਿਊਰੋ ਜਾਂਚ ਕਰੇ, ਉਹਦੀ ਹਾਲੇ ਤੱਕ ਕੋਈ ਜਾਂਚ ਨਹੀਂ ਹੈ। ਮੋਹਾਲੀ ਪੁਲਿਸ ਇਹ ਮੈਨੂੰ ਫੋਨ ਕਰਦੀ ਹੈ ਜੀ ਤੁਹਾਡੀ ਜਮ੍ਹਾਂ, ਮੈਂ ਤੁਹਾਤੋਂ ਨਹੀਂ ਕਰਾਉਣੀ, ਮੈਂ ਲਿਖ ਕੇ ਦੇ ਦਿੰਦਾ। ਉਹ 5/8/2024 ਦੀ ਪੈਂਡਿੰਗ ਪਈ ਹੈ। ਉਸ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਦੁਬਾਰਾ ਪੰਜਾਬ ਸਰਕਾਰ ਤੋਂ ਇੱਕ ਲੈਟਰ ਵੀ ਲਾਇਸੈਂਸ ਪਾਰਸ਼ੀਅਲ ਜਿਹੜਾ ਪ੍ਰਾਪਰਟੀ ਦਾ ਉਹ ਹੋ ਸਕਦਾ, ਕਿਉਂਕਿ ਕਾਨੂੰਨ ਇਹ ਹੈ ਲਾਇਸੈਂਸ ਜਾਂ ਤਾਂ ਪੂਰਾ ਮਿਲੂਗਾ 108 ਏਕੜ ਦਾ ਜਾਂ ਜ਼ੀਰੋ ਹੋਊਗਾ। ਉਹ ਵੀ ਚੇਂਜ ਕਰਾਇਆ ਪੰਜਾਬ ਗਵਰਨਮੈਂਟ ਤੋਂ। ਪੰਜਾਬ ਗਵਰਨਮੈਂਟ ਤੋਂ ਕਰਵਾ ਕੇ ਇੱਕ ਜਿਹੜਾ ਲਾਇਸੈਂਸ ਕੈਂਸਲ ਕੀਤਾ ਉਹ ਸਮਰੱਥ ਅਧਿਕਾਰੀ ਨੇ ਕਰਿਆ। ਉਹਦੀ ਅਪੀਲ ਜਿਹੜੀ ਹੈ ਉਹ ਜਿਹੜਾ ਚੀਫ ਐਡਮਿਨਿਸਟ੍ਰੇਟਰ ਪੁੱਡਾ ਉਹਦੇ ਕੋਲ ਹੈ, being director of town and country department Punjab, ਤੇ ਉਹਦੇ ਕੋਲ ਚਲਾ ਲਈ। ਹਾਈ ਕੋਰਟ ਕੇਸ ਚੱਲਦਾ ਪਿਆ, ਕਿਉਂਕਿ ਇੱਕ ਸਾਲ ਤੱਕ, ਇੱਕ ਸਾਲ ਤੋਂ ਪਿਛਲੇ ਸਾਲ ਤੋਂ ਇਹਨਾਂ ਦੇ ਲਾਇਸੈਂਸ ਕੈਂਸਲ ਹੈ, CLU revise ਹੋ ਗਿਆ, ਰੇਰਾ ਨੰਬਰ ਕੈਂਸਲ ਹੈ ਤਿੰਨੇ ਪ੍ਰੋਜੈਕਟਾਂ ਦਾ, ਸਨਟੈਕ ਸਿਟੀ, ਲਾ ਕਨੇਲਾ ਤੇ ਡਿਸਟ੍ਰਿਕਟ 7 ਦਾ, ਏਅਰਪੋਰਟ ਰੋਡ ਤੇ ਜਿੰਨੇ ਤਿੰਨੇ ਨੇ, ਤੇ ਉਹਦੇ 'ਚ ਇਹਨਾਂ ਦੇ ਅਕਾਊਂਟ ਸੀਜ਼ ਹੋਏ ਹੋਏ ਨੇ। ਤੇ ਇਹਨਾਂ ਦਾ ਇਹ ਕਿਹਾ ਹੋਇਆ ਵੀ ਲੋਕਾਂ ਨੂੰ ਜਾਣਕਾਰੀ ਦਿਓ ਵੀ ਤਾਂ ਜੋ ਲੋਕਾਂ ਨੂੰ ਵੀ ਨਾ ਲੁੱਟੀ ਜਾਣ, ਸੇਲ ਪਰਚੇਜ਼ ਇਹਨਾਂ ਦੀ ਸਟੇ ਹੈ। ਤੇ ਹੁਣ ਇਸ ਰੀਜ਼ਨ ਨੂੰ, ਕਿਉਂਕਿ ਪ੍ਰੋਜੈਕਟ ਰੁਕ ਗਿਆ, ਤੇ ਇਹਨਾਂ ਨੇ ਕਿਹਾ ਵੀ ਪੈਰਲਲ ਅਪੀਲ ਕਰਾ ਕੇ ਅਸੀਂ ਲਾਇਸੈਂਸ ਰਿਵਾਈਵ ਕਰਾ ਲੈਂਦੇ ਹਾਂ। ਉਹ ਲਾਇਸੈਂਸ ਰਿਵਾਈਵ ਕਰਾਉਣ ਵਾਸਤੇ 5/11/2025 ਡੇਟ ਨੂੰ ਇਹਨਾਂ ਨੂੰ 6/11 ਨੂੰ ਬੁਲਾਇਆ, ਤੇ ਉੱਥੇ ਇਹਨਾਂ ਨੇ ਮੈਨੂੰ ਇਹ ਕਰਨਾ, ਕਿਉਂਕਿ ਜਿੰਨੇ ਕੇਸ ਨੇ ਥੱਲੇ ਵਾਲੀ ਕੋਰਟ ਤੋਂ ਲੈ ਕੇ ਉੱਤੇ ਵਾਲੀ ਕੋਰਟ ਤੱਕ ਮੈਂ ਹੀ ਕਰ ਰਿਹਾ ਇਹਨਾਂ ਦੇ।
ਹੁਣ ਜਿਹੜੀ
ਸੁਣੋ, ਉਹਦੇ ਤੇ ਆ ਰਿਹਾ ਮੈਂ, ਉਸੇ ਗੱਲ ਤੇ ਆਇਆ। ਤੇ ਉਸ ਤੋਂ ਬਾਅਦ ਕੀ ਹੁੰਦਾ ਹੈ, ਮੈਂ ਉੱਥੇ ਮਤਲਬ ਚੀਫ ਐਡਮਿਨਿਸਟ੍ਰੇਟਰ ਦੀ ਐਪੀਲੇਟ ਕੋਰਟ ਨੂੰ ਦੱਸਦਾ ਵੀ ਤੁਹਾਡੇ ਕੋਲ ਅਧਿਕਾਰ ਨਹੀਂ, ਕੇਸ ਸੀਜ਼ ਆਫ ਹੋਇਆ ਹੋਇਆ ਹਾਈ ਕੋਰਟ ਦੇ ਵਿੱਚ, ਤੁਸੀਂ ਨਾ ਪ੍ਰੋਸੀਡ ਕਰੋ, ਇਹ 'ਚ ਕੰਟੈਂਪਟ ਬਣ ਜੂਗੀ। ਬਾਈ ਜੀ 12/11 ਤਰੀਕ ਰੱਖ ਲਈ ਉਹਦੇ ਵਿੱਚ ਲਾਇਸੈਂਸ ਦੇਣ ਵਾਸਤੇ, ਜਿਵੇਂ ਇਹ ਦੱਸਦੇ ਨੇ ਨਾ ਤਿਆਰੀ ਕਰੀ ਹੋਈ ਵੀ ਸਾਨੂੰ ਲਾਇਸੈਂਸ ਮਿਲਣਾ। ਅਸੀਂ ਕੰਟੈਂਪਟ ਫਾਈਲ ਕਰਤੀ high court. High court 32 number court ਦੇ ਵਿੱਚ ਕੰਟੈਂਪਟ ਦੀ ਸੁਣਵਾਈ ਹੋਈ। IAS ਜਿਹੜੀ ਆ ਉਹੀ ਪਾਰਟੀ ਸੀ, ਇਹ ਕੰਪਨੀ ਪਾਰਟੀ ਨਹੀਂ ਸੀ ਉਹਦੇ ਵਿੱਚ, ਪਰ ਫਿਰ ਵੀ ਇਹ ਆਏ, ਇਹਨਾਂ ਦੇ ਵਕੀਲ ਆਏ, ਨਾਮੀ ਵਕੀਲ ਪੇਸ਼ ਹੋਏ, ਪਰ ਕਨਸਟੀਟਿਊਸ਼ਨਲ ਦੀ 5 ਜੱਜਸ ਦੀ ਬੈਂਚ ਦੀ ਜੱਜਮੈਂਟ ਨੂੰ ਕੰਸੀਡਰ ਕਰਕੇ ਆਨਰੇਬਲ ਸਿੰਗਲ ਬੈਂਚ ਨੇ ਕੰਟੈਂਪਟ ਨੋਟਿਸ ਜਾਰੀ ਕਰਿਆ। ਕਹਿੰਦੇ ਤੁਸੀਂ ਕਿਵੇਂ ਪ੍ਰੋਸੀਡ ਕਰ ਰਹੇ ਹੋ? ਜਦੋਂ ਕੰਟੈਂਪਟ ਨੋਟਿਸ ਜਾਰੀ ਹੋਇਆ, ਇਹਨਾਂ ਨੂੰ ਸੁਣ ਲਿਆ ਤੇ ਫਿਰ ਇਹਨਾਂ ਨੂੰ ਕੁਝ ਹੋਇਆ। ਜਦ ਮੈਂ ਬਾਹਰ ਨਿਕਲਿਆ ਵੀ ਸਾਡਾ ਜਿਵੇਂ ਕਿਸੇ ਦਾ ਨਾ ਮੰਨ ਲਓ ਬਹੁਤ ਤਾਰਮਦਾਰ ਇਹ ਗਿਰ ਜਾਂਦਾ, ਫਿਰ ਇਹਨਾਂ ਨੇ ਬਾਹਰ ਘੇਰਿਆ ਮੈਨੂੰ, ਸੰਜੇ ਸਹਿਗਲ, ਅਜੇ ਸਹਿਗਲ ਨੇ, ਦੋਹਾਂ ਨੇ। ਕਹਿੰਦੇ ਵੀ ਤੂੰ ਸਾਡਾ ਕਰੀਅਰ, ਸਾਡੇ ਪ੍ਰੋਜੈਕਟ ਰੋਕਿਆ, ਤੈਨੂੰ ਕਹਿੰਦੇ ਤੈਨੂੰ ਤੇ ਤੇਰੀ ਫੈਮਿਲੀ ਨੂੰ ਖਤਮ ਕਰਾ ਦਿਆਂਗੇ। ਉਹਦੀ DDR ਮੈਂ ਰਜਿਸਟਰ ਕਰਾਈ ਹੋਈ ਹੈ। ਹੁਣ ਤੁਸੀਂ ਹਾਲਾਤ ਦੇਖੋ, ਇੱਥੋਂ ਤੱਕ ਪਹੁੰਚ ਗਏ ਕਿ ਵੀ ਕੋਰਟ ਦੇ ਵਿੱਚ ਵੀ ਮਤਲਬ ਜਿਹੜਾ ਕੋਈ ਆਰਗਿਊ ਕਰ ਰਿਹਾ ਔਰ ਇਮਾਨਦਾਰੀ ਨਾਲ ਲੜ ਰਿਹਾ। ਇਮਾਨਦਾਰੀ ਦਾ ਹੋਰ ਮੈਂ ਕੀ ਖਾਮਿਆਜਾ ਭੁਗਤਿਆ, ਅੱਜ ਮੈਂ ਤੁਹਾਡੇ ਜਰੀਏ ਉਹ ਵੀ ਦੱਸਦਾ। ਜਦੋਂ ਮੈਂ ਇਹਨਾਂ ਦੀ ਕੰਪਲੇਂਟ ਕੀਤੀ ਨਾ, ਇਹਨਾਂ ਦੇ 8 ਤੋਂ 9 ਚੋਟੀ ਦੇ ਸੀਨੀਅਰ ਵਕੀਲ ਇਹਨਾਂ ਨੇ ਕਰ ਲਏ ਹਾਈ ਕੋਰਟ, ਸੁਪਰੀਮ ਕੋਰਟ ਤੱਕ। ਜਿੱਤ ਸਾਡੀ ਝੋਲੀ ਪਈ, ਲੜ ਲਏ, ਆਪਣਾ ਹੱਕ ਰੱਖ ਲਏ। ਹੱਕ ਰੱਖਣ ਦਾ ਇਹਨਾਂ ਦਾ ਪੂਰਾ ਅਧਿਕਾਰ ਆ, ਜਿਵੇਂ ਮਰਜ਼ੀ ਰੱਖਣ। ਬਾਈ ਜੀ, ਇਹਨਾਂ ਨੇ ਮੇਰੀ ਕੰਪਲੇਂਟ ਕਰਤੀ ਬਾਰ ਕੌਂਸਲ ਦੇ ਵਿੱਚ। ਬਾਰ ਕੌਂਸਲ ਦੇ ਵਿੱਚ ਮੇਰੇ ਜਿਹੜੇ ਕਲਾਇੰਟ ਆ, ਮੇਰੇ ਬਰਖਲਾਫ ਕਰ ਸਕਦੇ ਆ ਜੇ ਮੈਂ ਗਲਤ ਹੋਵਾਂ। ਦੂਜੀ ਧਿਰ ਵਾਲਾ ਤਾਂ ਕਰੇ ਨਹੀਂ ਸਕਦਾ, ਕਿਉਂਕਿ ਇੱਥੇ ਜਿੰਨੇ ਕੇਸ ਲੜਦੇ ਆ, ਜਿਹੜੀ ਆਪੋਜ਼ਿਟ ਪਾਰਟੀ ਉਹ ਤਾਂ ਕੰਪਲੇਂਟ ਕਰ ਦਿਆ ਕਰੂ ਬਾਰ ਕੌਂਸਲ, ਵਕੀਲ ਨੂੰ ਵਕਾਲਤ ਹੀ ਨਹੀਂ ਕੋਈ ਕਰਨ ਦਊ। ਨਵਾਂ ਮੇਰੇ ਵਾਸਤੇ ਨਵਾਂ ਕੰਮ ਚੱਲਿਆ ਮੈਨੂੰ ਡਰਾਉਣ ਵਾਸਤੇ। ਮੈਂ ਤਾਂ ਹੁਣ ਕਈ ਵਾਰ ਰਿਅਲਾਈਜ਼ ਕਰਦਾ ਹੁੰਦਾ ਵੀ ਇਹਨਾਂ ਨੇ ਕਿਹਾ ਸੀ ਕਿ ਵੀ ਤੂੰ ਲਾਇਸੈਂਸ ਕੈਂਸਲ ਕਰਾਇਆ ਪੁੱਤ, ਤੇਰੇ ਲਾਇਸੈਂਸ ਵੀ ਕੈਂਸਲ ਕਰਾਵਾਂਗੇ। ਉਹ ਮੈਂ ਕਿਹਾ ਮੈਂ ਨਾ ਝੁਕਦਾ ਨਾ ਦਬੂੰਗਾ, ਖੇਤੀ ਕਰ ਲੂੰਗਾ ਪਿੰਡ ਜਾ ਕੇ, ਇਮਾਨ ਨਹੀਂ ਵੇਚੂੰਗਾ, ਇਮਾਨਦਾਰੀ ਨਾਲ ਖੜਾ। ਤੁਸੀਂ ਕਹਿੰਦੇ ਹੋ ਨਾ ਵਕੀਲ ਵਿਕ ਜਾਂਦੇ ਆ, ਦਿਖਾਵਾਂਗੇ ਤੁਹਾਨੂੰ ਜਿਹੜਾ ਕੋਈ ਸਿੱਖੀ ਨੂੰ ਵਿਸ਼ਵਾਸ ਰੱਖਣ ਵਾਲਾ ਸਿੱਖ ਵਕੀਲ ਹੈ, ਉਹ ਕਿਵੇਂ ਖੜ ਜਾਂਦਾ ਹੁੰਦਾ ਆਪਣੇ ਇਮਾਨ ਵਾਸਤੇ। ਉਹ ਕੇਸ ਮੈਂ ਕੇਸ ਹਾਈ ਕੋਰਟ ਪਾਇਆ, ਇਹਨਾਂ ਦੇ ਕੇਸ ਲੜਦੇ ਲੜਦੇ ਨੇ। ਮੈਂ ਦੇਖੋ ਇਮਾਨਦਾਰੀ ਦਾ ਖਾਮਿਆਜਾ ਮੈਨੂੰ ਕੀ ਭੁਗਤਣਾ ਪਿਆ। ਮੈਨੂੰ ਆਪਣੇ ਆਪ ਨੂੰ, ਆਪਣੀ ਵਾਈਫ ਨੂੰ ਬਚਾਉਣ ਵਾਸਤੇ ਹਾਈ ਕੋਰਟ ਦਾ ਸਹਾਰਾ ਲੈਣਾ ਪਿਆ। ਹਾਈ ਕੋਰਟ ਡਿਵੀਜ਼ਨ ਬੈਂਚ 'ਚ ਜਦੋਂ ਕੇਸ ਲੱਗਿਆ, ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਬਾਗੜੀ ਸਾਹਿਬ ਤੁਹਾਡਾ ਕੇਸ ਹੈ? ਮੈਂ ਜੀ ਪਰਸਨਲ ਹੈ। ਪੜ੍ਹ ਕੇ ਬੈਠੇ ਸੀ ਉਹ। ਉਹ ਕਹਿੰਦੇ ਜੇ ਅੱਜ ਤੋਂ ਬਾਅਦ ਇਹਦੇ ਵੱਲ ਦੇਖ ਲਿਆ ਨਾ, ਕਹਿੰਦੇ ਇਹ ਰੋਜ਼ ਪੇਸ਼ ਹੁੰਦਾ, ਇਹ ਹੀ is a Iron ਮੈਨ, ਇਮਾਨਦਾਰ ਵਕੀਲ ਹੈ, ਇੰਨੀ ਉਹਦੇ ਨਾਲ ਮਿਹਨਤ ਕਰਨ ਵਾਲਾ ਵਕੀਲ ਹੈ ਇਹ, ਤੁਸੀਂ ਡਰਾਉਣਾ ਚਾਹੁੰਦੇ ਇਹਨੂੰ? ਜਿੰਨਾ ਬਾਰ ਕੌਂਸਲ ਨੇ ਮੈਨੂੰ ਨੋਟਿਸ ਕੀਤੇ ਸਾਰੇ ਤੋੜ ਕੇ ਇੱਕ ਦਿਨ ਦੇ ਵਿੱਚ ਉਹਨਾਂ ਨੇ ਸਾਈਡ ਤੇ ਮਾਰੇ। 12 ਪੇਜਾਂ ਦੀ ਜੱਜਮੈਂਟ ਕੀਤੀ ਮੇਰੇ ਹੱਕ ਦੇ ਵਿੱਚ। ਤੁਸੀਂ ਦੱਸੋ, ਇਹ ਪੜ੍ਹੀ ਲਿਖੀ ਲੌਬੀ ਦੇ ਵਿੱਚ ਇੱਕ ਵਕੀਲ ਜਿਹੜਾ ਇਮਾਨਦਾਰੀ ਨਾਲ ਕੰਮ ਕਰ ਰਿਹਾ, ਉਹਨੂੰ ਕਰਨ ਕੌਣ ਦੇ ਰਿਹਾ? ਪੈਸੇ ਦਾ ਨਾਚ ਦੇਖੋ, ਪੈਸਾ ਜਾਂਦਾ ਕਿੱਥੇ ਕਿੱਥੇ। ਕਾਰ ਦੇ ਵਿੱਚ ਇਹ 2 ਤੋਂ 3 ਕਰੋੜ ਰੁਪਈਆ, 4-4 ਕਰੋੜ ਵਾਲੀਆਂ ਕਾਰਾਂ ਨੇ ਇਹਨਾਂ ਕੋਲੇ। ਡਿੱਕੀ 'ਚ ਮੈਂ ਤਾਂ ਇੰਨੇ ਪੈਸੇ ਨਹੀਂ ਦੇਖੇ ਜਿੰਨੇ ਇਹ ਪੈਸੇ ਚੱਕੀ ਫਿਰਦੇ ਆ। ਪੂਰੇ ਮੋਹਾਲੀ ਦੇ ਵਿੱਚ ਤੁਸੀਂ, ਮੋਹਾਲੀ ਚੰਡੀਗੜ੍ਹ ਤੋਂ ਬਾਅਦ ਬਣਿਆ, ਐਡੇ ਐਡੀਆਂ ਮੰਜ਼ਲਾਂ ਨੂੰ ਦੇ ਕੇ ਤੁਸੀਂ ਪਰਮਿਸ਼ਨਾਂ, ਏਅਰਪੋਰਟ ਰੋਡ ਤੇ ਜੇ ਕੋਈ ਕਿਸੇ ਦਾ ਫੈਮਿਲੀ ਮੈਂਬਰ ਬਿਮਾਰ ਹੋ ਜਾਵੇ, ਚਲੋ ਜਿਹਨੇ ਫਲੈਟ ਲਏ ਆ ਉਹ ਤਾਂ ਬਾਅਦ ਚ ਆਏ ਆ, ਆਪਾਂ ਕਹਿੰਦੇ ਆ ਉਹ ਤਾਂ ਉਹਨਾਂ ਨੂੰ ਨਹੀਂ ਦਿਖਦਾ, ਜਿਹੜੇ ਪੁਰਾਣੇ ਵਸਨੀਕ ਹੈ ਜੇ ਉਹਨਾਂ ਨੂੰ ਕੋਈ ਦਿੱਕਤ ਆ ਜਾਵੇ, ਏਅਰਪੋਰਟ ਰੋਡ ਤੇ ਹੈ ਕੋਈ ਵਾਲੀ ਵਾਰਸ? ਕੀ ਸਾਡੇ ਕੋਲ ਇਨਫਰਾਸਟ੍ਰਕਚਰ ਹੈ? ਕੋਈ ਪੁੱਛਣ ਵਾਲਾ ਹੈ? ਪੈਰਾਫਰੀ ਐਕਟ ਦੇ ਅਕੋਰਡਿੰਗਲੀ 1952 ਵਾਲਾ ਐਕਟ ਬਣਿਆ ਹੋਇਆ ਹੈ। ਹਾਈ ਰਾਈਜ਼ ਬਿਲਡਿੰਗ ਤੁਸੀਂ ਤਾਂ ਚੰਡੀਗੜ੍ਹ ਨਾਲੋਂ ਵੀ ਵਧੀਆ ਬਣਾਉਂਦੇ। ਜਿਹੜਾ ਆਮ ਬੰਦਾ ਉਹ ਤਾਂ ਗਰਾਊਂਡ ਪਲੱਸ 2 ਤਿੰਨ ਮੰਜ਼ਲਾਂ ਬਣਾਊਗਾ। ਮੇਰਾ ਨਿਊ ਚੰਡੀਗੜ੍ਹ ਜਿੱਥੇ ਮਰਜ਼ੀ ਤੁਸੀਂ ਦੇਖ ਲਓ, ਉਹਨੂੰ ਉਹਦਾ ਨਕਸ਼ਾ ਪਾਸ ਕਰਾਉਣ ਦੀਆਂ ਲੀਕਾਂ ਨਿਕਲ ਜਾਂਦੀਆਂ। ਆਹ ਬਿਲਡਰਾਂ ਵਾਸਤੇ ਕਿਉਂ ਸਪੈਸ਼ਲ ਲਾਅ ਬਣਾਇਆ ਹੋਇਆ? ਇਹ ਨਹੀਂ, ਇਹ ਇਹਨਾਂ ਵਾਸਤੇ ਚਲੋ ਤੁਸੀਂ ਪਲਾਨਡ ਡਿਵੈਲਪਮੈਂਟ ਕਰੋ, ਪਹਿਲਾਂ ਤਾਂ ਇਨਫਰਾਸਟ੍ਰਕਚਰ ਬਣਾਓ। ਏਅਰਪੋਰਟ ਰੋਡ ਤੇ ਕੋਈ ਸਰਵਿਸ ਲੇਨ ਹੈ? ਉਹ ਆਮ ਜਨਤਾ ਬੋਲਦੀ ਕਿ ਮੈਂ ਤਾਂ ਲੋਕਾਂ ਤੋਂ ਹੈਰਾਨ ਆ ਵੀ ਕਰ ਕੀ ਰਹੇ ਆ ਇਹ ਜਿਹੜੇ ਕਰੋੜਾਂ ਰੁਪਈਆ ਲਾ ਰਹੇ ਨੇ। ਇਹ ਇਹਨਾਂ ਦੀ ਸਰਕਾਰ ਚੁਣੀ ਹੋਈ ਹੈ ਕਿ ਸਰਕਾਰ ਦੇ ਇਹ ਨੌਕਰ ਨੇ? ਸਰਕਾਰ ਜਨਤਾ ਦੀ ਨੌਕਰ ਹੈ। ਜਨਤਾ ਨੂੰ ਤਾਂ ਤੁਸੀਂ ਮਤਲਬ ਫਾਹੇ ਲਾਈ ਬੈਠੇ ਹੋਏ ਹੋ। ਏਅਰਪੋਰਟ ਰੋਡ, ਏਅਰਪੋਰਟ ਦੇ ਨਾਲ ਨਾਲ ਜੀਰਕਪੁਰ ਵਾਲੀ ਸਾਈਡ ਤੇ ਇੱਥੋਂ ਤੱਕ ਪੈਸੇ ਲੈ ਲੈ ਕੇ ਪਰਮਿਸ਼ਨਾਂ ਦੇਤੀਆਂ ਇਹਨਾਂ ਨੇ। ਹਾਈ ਕੋਰਟ ਨੂੰ ਕਹਿਣਾ ਪਿਆ ਉਹ ਇਹਨਾਂ ਨੂੰ ਢਾਹ ਦਿਓ, ਜਹਾਜ਼ਾਂ ਨੂੰ ਟੱਚ ਹੋਣ ਵਾਲੀਆਂ। ਤਾਂ ਇਹ ਤਾਂ ਸਾਡਾ ਸਟੇਟਸ ਅੱਜ ਬਣਿਆ ਹੋਇਆ ਇਹਨਾਂ ਦੇ ਬਿਲਡਰ ਡਿਵੈਲਪਰਾਂ ਦੇ ਹੱਥਾਂ ਦੇ ਵਿੱਚ। ਅੱਖਾਂ ਮੀਚ ਕੇ ਜੋ ਅਪਲਾਈ ਕਰਦੇ ਆ ਉਹਨਾਂ ਨੂੰ ਅਪਰੂਵਲਾਂ ਦਿੱਤੀਆਂ ਜਾ ਰਹੀਆਂ। ਜੇ ਕੋਈ ਇਹਨਾਂ ਨਾਲ ਮਤਲਬ ਲੜ ਰਿਹਾ, ਉਹਨੂੰ ਡਰਾਬੇ ਦਿੱਤੇ ਜਾ ਰਹੇ ਨੇ।
ਇੱਕ ਮੀਡੀਆ ਰਿਪੋਰਟਸ ਦੇ ਵਿੱਚ ਚਿੱਠੀ ਜਾਰੀ ਕੀਤੀ ਹੈ, ਉਹਦੇ ਬਾਰੇ ਦੱਸੋ, ਉਹ ਹੁਣ ਕੀ ਨਵੀਂ ਅਪਡੇਟ ਆਈ ਉਹਨੂੰ?
ਉਹ ਤਾਂ ਹੁਣ ਇਹਨਾਂ ਨੇ ਮਤਲਬ ਪਾਪਰਾ ਦੇ ਅੰਡਰ ਚੀਫ ਐਡਮਿਨਿਸਟ੍ਰੇਟਰ ਗਮਾਡਾ ਨੇ ਕੀਤੀ ਹੈ ਕਿ ਵੀ ਜਿੰਨੀ ਦੇਰ ਤੱਕ ਬਿਲਡਰ ਕੋਲ 100% ਓਨਰਸ਼ਿਪ ਨਹੀਂ ਹੋਊਗੀ, ਉਨੀ ਦੇਰ ਤੱਕ ਉਹਨੂੰ ਕੋਈ ਸੀਐਲਯੂ ਨਹੀਂ ਦਿੱਤਾ ਜਾਊਗਾ। ਅੱਖਾਂ ਖੋਲੀਆਂ ਇਹਨਾਂ ਨੇ ਹੁਣ। ਕਾਨੂੰਨ ਤਾਂ ਪਹਿਲਾਂ ਵੀ ਕਾਨੂੰਨ ਬਥੇਰੇ ਬਣੇ ਹੋਏ ਆ, ਹੁਣ ਬਣ ਗਿਆ। ਜਿੱਦਣ ਇਹਨਾਂ ਦੀ ਕੰਸੈਂਟ ਲਈ ਸੀ ਉਦਣ ਕਾਨੂੰਨ ਨਹੀਂ ਸੀ। ਉਦਣ ਕਾਨੂੰਨ ਸੀ ਜੁਆਇੰਟ ਡਿਵੈਲਪਮੈਂਟ ਐਗਰੀਮੈਂਟ ਬਣਨਾ ਸੀ। ਹਾਈ ਕੋਰਟ ਨੇ ਜਦੋਂ ਪੁੱਛਿਆ, ਕਹਿੰਦੇ ਸਾਤੋਂ ਗਲਤੀ ਹੋ ਗਈ। ਕਾਨੂੰਨ ਤਾਂ ਉਦੋਂ ਵੀ ਸੀ। ਕਾਨੂੰਨ ਦੀਆਂ ਧੱਜੀਆਂ ਉੱਡ ਰਹੀਆਂ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ? ਜਿਹੜੀ ਅਨਪਾਰਟੀਸ਼ਨਡ ਲੈਂਡ ਆ, ਉਹਦਾ ਸੀਐਲਯੂ ਹੋਣ ਤੋਂ ਬਾਅਦ ਪਾਰਟੀਸ਼ਨ ਦੇ ਕੇਸ ਚੱਲਦੇ ਆ ਜਿਹੜੇ ਚੱਲੇ ਨਹੀਂ ਸਕਦੇ। ਤਹਿਸੀਲਦਾਰ ਕੋਲ ਪਾਵਰ ਨਹੀਂ ਜੇ ਪ੍ਰਾਪਰਟੀ ਦਾ ਸੀਐਲਯੂ ਹੋ ਜਾਵੇ, ਆਬਾਦੀ ਬਣ ਜੇ ਉਹ ਜਾਂ ਗੈਰ ਮੁਮਕਿਨ ਬਣ ਜੇ। ਆਹ ਮਾਜਰੀ ਤਹਿਸੀਲ ਹੈ, ਇਹ ਬਿਲਡਰਾਂ ਨੇ ਨੇਰੀਆਂ ਠਾਲੀਆਂ ਪਈਆਂ ਉੱਥੇ, ਕਾਨੂੰਨ ਨੂੰ ਦਰਕਨਾਰ ਕਰਕੇ ਚੱਲ ਰਿਹਾ। ਸੋ ਇਹ ਸਿਸਟਮ ਜਿਹੜਾ ਹੈ ਇਹ ਬਹੁਤ ਜ਼ਿਆਦਾ ਮੰਦਭਾਗਾ ਹੈ ਤੇ ਇਹਦਾ ਖਾਮਿਆਜਾ ਇਹ ਭੁਗਤ ਰਹੇ ਨੇ। ਹੁਣ ਲੈਟਰ ਆਈ ਹੈ ਕਿ ਵੀ ਕਿਉਂਕਿ ਸਾਡੇ ਕੋਲ ਕਹਿੰਦੇ ਕੰਪਲੇਂਟਾਂ ਆਉਂਦੀਆਂ ਸੀ, ਉਹ ਇਹਨਾਂ ਦੀ ਉਹ ਕੰਪਲੇਂਟ 2019 ਤੋਂ ਲਟਕਦੀ ਹੈ, ਇਹਨਾਂ ਵਾਲਾ 108 ਏਕੜ ਵਾਲੇ ਹੀ ਨਿਬੇੜ ਲੈਂਦੇ, ਉਹਨਾਂ ਨੂੰ ਤਾਂ ਤੁਸੀਂ ਲਾਇਸੈਂਸ ਰਿਵਾਈਜ਼ ਕਰਤਾ, ਸੀਐਲਯੂ ਤੁਸੀਂ ਉਹਦਾ ਰਿਵਾਈਜ਼ ਕਰਤਾ, ਉਦੋਂ ਬਾਅਦ ਉਹਦਾ ਲਾਇਸੈਂਸ ਰਿਵਾਈਜ਼ ਕਰਨ ਵਾਸਤੇ ਜੇ ਕੰਟੈਂਪਟ ਨਾ ਪੈਂਦੀ ਤੁਸੀਂ ਲਾਇਸੈਂਸ ਦੇਣ ਲੱਗੇ ਸੀ ਉਹਨੂੰ। ਕਿਹੋ ਜਿਹੀਆਂ ਗੱਲਾਂ ਇਹ ਤਾਂ ਲੋਕਾਂ ਨੂੰ ਮੈਂ ਕਹਿੰਦਾ ਲੋਕਾਂ ਦੇ ਹੱਥ 'ਚ ਹੈ ਸਾਰਾ ਕੁਝ। ਸਰਕਾਰਾਂ, ਜਿੰਨੇ ਵੀ ਮੰਤਰੀ ਸੰਤਰੀ ਨੇ, ਇਹਨਾਂ ਤੋਂ ਪੁੱਛ ਲਓ ਵੀ ਕੀ ਹਾਲਾਤ ਨੇ, ਕੀ ਇਹਨਾਂ ਨਾਲ ਹੋਇਆ। ਬੈਠੇ ਨੇ ਕਿਸਾਨ ਨੇ ਇਹ ਆਪ, ਪੁੱਛ ਲਓ ਇਹਨਾਂ ਤੋਂ ਕੀ ਕੁਝ ਹੋਇਆ।
ਮੇਰਾ ਆਖਰੀ ਸਵਾਲ ਹੈ ਤੁਹਾਡੇ ਤੋਂ, ਫਿਰ ਤੁਸੀਂ ਚਲੇ ਵੀ ਜਾਣਾ, ਮੈਨੂੰ ਪਤਾ ਤੁਸੀਂ ਲੇਟ ਹੋ ਰਹੇ ਹੋ। ਮੈਂ ਇਹ ਕਹਿਣਾ ਚਾਹੁੰਦਾ ਵੀ ਹੁਣ ਤੁਹਾਡਾ ਇੱਕ ਤਾਂ ਜਿਹੜਾ ਤੁਹਾਡਾ ਵਕੀਲ ਭਾਈਚਾਰਾ ਉਹ ਤੁਹਾਡੇ ਖਿਲਾਫ ਹੋ ਗਿਆ ਇਸ ਮਾਮਲੇ ਦੇ ਵਿੱਚ।
ਨਹੀਂ ਨਹੀਂ,
ਇੱਕ ਐਗਜ਼ਾਮਪਲ ਸੈੱਟ ਕੀਤੀ ਤੁਸੀਂ ਵੀ ਇਹ ਮਾਮਲਾ ਆਪਣਾ ਹੀ ਮਾਮਲਾ ਤੁਸੀਂ ਕੋਰਟ ਦੇ ਵਿੱਚ ਲੈ ਕੇ ਗਏ, ਹਾਈ ਕੋਰਟ ਦੇ ਵਿੱਚ, ਉਸ ਤੋਂ ਬਾਅਦ ਥ੍ਰੈਟਿੰਗਸ, ਮਤਲਬ ਇਹ ਸਾਰੀਆਂ ਚੀਜ਼ਾਂ ਕਿਵੇਂ ਮੈਨੇਜ ਹੁੰਦੀਆਂ ਰਹੀਆਂ ਤੁਹਾਡੇ ਕੋਲ?
ਇਹ ਪ੍ਰਮਾਤਮਾ ਹੀ ਕਰਾਈ ਜਾ ਰਿਹਾ। ਮੈਂ ਤੁਹਾਨੂੰ ਦੱਸਦਾ, ਮੇਰਾ ਵਕੀਲ ਭਾਈਚਾਰਾ, ਮੈਨੂੰ ਸਾਰੇ ਵਕੀਲ ਮਤਲਬ ਐਦਾਂ ਮਿਲਦੇ ਨੇ ਜਿਵੇਂ ਦੇਖੋ ਸੱਚਾਈ ਵਾਸਤੇ। ਐਦਾਂ ਦੀ ਗੱਲ ਨਹੀਂ ਹੈ ਵੀ ਮੇਰੇ ਤੋਂ ਬਰਖਲਾਫ ਨੇ ਉਹ। ਪੈਸੇ ਦੇ ਵਿੱਚ ਆ ਕੇ ਉਹਨਾਂ ਨੇ ਕੀ ਕੁਛ ਕਰਿਆ, ਸ਼ਾਇਦ ਉਹਨਾਂ ਨੂੰ ਵੀ ਨਹੀਂ ਪਤਾ ਇਸ ਚੀਜ਼ ਦਾ। ਜੇ ਅੱਜ ਉਹਨਾਂ ਨੂੰ ਪਤਾ ਲੱਗੂਗਾ, ਜੇ ਸੁੱਤੇ ਪਏ ਦੇਖਣਗੇ, ਉਹ ਕਹਿਣਗੇ ਯਾਰ ਆਹ ਬੰਦੇ ਨਾਲ ਧੱਕਾ ਕਰਿਆ ਸੀ। ਮੈਨੂੰ ਤਾਂ ਉਹ ਨੀਲੀ ਛਤਰੀ ਵਾਲੇ ਨੇ ਹੱਥ ਰੱਖਿਆ ਹੋਇਆ। ਮੈਨੂੰ ਬਹੁਤ ਵਿਸ਼ਵਾਸ ਹੈ ਪ੍ਰਮਾਤਮਾ ਤੇ, ਜੋ ਮੈਨੂੰ ਕਰਾ ਰਿਹਾ ਉਹੀ ਕਰਾਈ ਜਾ ਰਿਹਾ। ਨਹੀਂ ਮੈਨੂੰ ਲੱਗਦਾ ਮੇਰੀ ਕੋਈ ਔਕਾਤ ਨਹੀਂ ਸੀ ਐਡੇ ਐਡੇ ਮਤਲਬ ਮਹਾਨ ਵਕੀਲਾਂ ਨਾਲ ਦੇ ਅਗੇਂਸਟ ਖੜ੍ਹ ਕੇ ਤੇ ਉਹ ਕੰਸੀਡਰ ਕਰਕੇ ਤੇ ਜਿੱਤ ਇਹਨਾਂ ਦੀ ਹੱਕ ਦੇ ਵਿੱਚ ਉਹ ਪਰਮਾਤਮਾ ਹੀ ਕਰਵਾਈ ਜਾ ਰਿਹਾ। ਤੇ ਮੇਰੀ ਇਹੀ ਸਾਰਿਆਂ ਨੂੰ ਮੇਰੀ ਬੇਨਤੀ ਰਹਿੰਦੀ ਹੈ ਤੁਹਾਡੇ ਚੈਨਲ ਜ਼ਰੀਏ ਵੀ, ਵੀ ਤੁਸੀਂ ਅਰਦਾਸ ਜ਼ਰੂਰ ਮੇਰੇ ਲਈ ਕਰਿਆ ਕਰੋ, ਕਿਉਂਕਿ ਪਤਾ ਨਹੀਂ ਕਿਹੜੇ ਟਾਈਮ ਕਿਸ ਹਿਸਾਬ ਦੇ ਨਾਲ ਪੈਸੇ ਅੱਗੇ ਕੌਣ ਡੋਲ ਜੇ। ਮੈਂ ਕਹਿੰਦਾ ਮੇਰੇ ਤੇ ਲੋਕ ਰੱਬ ਜਿੰਨਾ ਭਰੋਸਾ ਕਰਦੇ ਆ, ਮੈਨੂੰ ਕਿਤੇ ਪਰਮਾਤਮਾ ਡੁਲਾ ਨਾ ਦੇਵੇ ਕਦੇ ਵੀ ਇਨ ਫਿਊਚਰ ਵੀ। ਮੇਰੀ ਤਾਂ ਇਹੀ ਅਰਦਾਸ ਹੈ। ਦੋ ਰੋਟੀਆਂ ਖਾਣੀਆਂ, ਬਹੁਤ ਸ਼ਾਨੋ ਇੱਜ਼ਤ ਦੀਆਂ ਪਰਮਾਤਮਾ ਨੇ ਦਿੱਤੀਆਂ ਹੋਈਆਂ। ਔਰ ਮੈਂ ਇੱਕ ਹੋਰ ਗੱਲ ਦੱਸਦਾ, ਇਮਾਨਦਾਰੀ ਨਾਲ ਕੰਮ ਕਰ ਰਿਹਾ ਔਰ ਸ਼ੁਰੂ ਤੋਂ ਕਰ ਰਿਹਾ 2007 ਤੋਂ ਇੱਥੇ ਹਾਈ ਕੋਰਟ, ਸੁਪਰੀਮ ਕੋਰਟ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਸੱਚਾਈ ਨਾਲ ਕੰਮ ਕਰਨ ਦੀ ਇੰਨੀ ਬਰਕਤ ਹੈ। ਮੈਂ ਕਹਿੰਦਾ ਮੈਂ ਸੋਚਿਆ ਨਹੀਂ ਸੀ ਜੋ ਕੁਝ ਪ੍ਰਮਾਤਮਾ ਨੇ ਮੈਨੂੰ ਸਿੱਧੇ ਹੱਥੀਂ ਦੇਤਾ। ਸਿੱਧੇ ਹੱਥੀਂ ਗੱਲ ਕਰਦਾ, ਸਪਸ਼ਟ ਨੀਤਾਂ ਨੂੰ ਮੁਰਾਦਾਂ ਨੇ ਨਾ ਸਾਰਿਆਂ ਨੂੰ। ਮੈਂ ਤਾਂ ਇਹਨਾਂ ਨੂੰ ਕਹਿੰਦਾ ਗਮਾਡਾ ਪੁੱਡਾ ਵਾਲਿਆਂ ਨੂੰ ਜਾਂ ਜਿਹੜੇ ਮੰਤਰੀ ਸੰਤਰੀ ਨੇ, ਉਹ ਕੀ ਕਰਨਾ ਰੁਪਈਆ, ਕਿਉਂ ਇਹਨਾਂ ਦੀਆਂ ਇਹ ਸਾਈਕਲਾਂ ਤੇ ਘੁੰਮਦੇ ਨੇ, ਮੋਟਰਸਾਈਕਲਾਂ ਤੇ, ਕੀ ਮਾੜਾ ਕਰਤਾ? ਇਹ ਰਾਜੇ ਨੇ। ਉਹ right to property still it's a constitutional right, why you are not, ਕੀ ਕਰਨਾ ਚਾਹੁੰਦੇ ਹੋ ਤੁਸੀਂ? ਤੁਹਾਡੀ ਜ਼ਮੀਰ ਨਹੀਂ ਜਾਗਦੀ, ਮੇਰੀ ਜ਼ਮੀਰ ਨਹੀਂ ਅਲਾਓ ਕਰਦੀ। ਮੈਂ ਕਹਿੰਦਾ ਮਰ ਜੂ ਮੈਂ ਇਲੀਗਲ ਜਾਂ ਮੈਂ ਕੋਈ ਇਹੋ ਜਿਹਾ ਕੁਤਾਹੀ ਨਾ ਮੈਂ ਕਰਾਂ ਜ਼ਿੰਦਗੀ 'ਚ, ਰਵਾਂ ਨਾ ਰਵਾਂ, ਪਰ ਮੈਂ ਤੁਹਾਡੀ ਨਹੀਂ ਜ਼ਮੀਰ ਜਾਗਦੀ, ਤੁਹਾਨੂੰ ਦਿਖਦਾ ਨਹੀਂ ਤੁਸੀਂ ਗੈਰ ਕਾਨੂੰਨੀ ਕੰਮ ਕਰਦੇ ਹੋ? ਜਿਹੜਾ ਬੰਦਾ ਸਾਈਨ ਕਰਦਾ ਇੱਕ ਫਾਈਲ ਤੇ, ਕਿੰਨੇ ਪੈਸੇ, ਕਰੋੜ ਰੁਪਈਆ ਦੇ ਦਿੰਦੇ ਹੋਣੇ, ਦੋ ਦੇ ਦੇਣਗੇ, 10 ਕਰੋੜ, ਕੀ ਕਰਨਾ? ਰੋਟੀ ਨਹੀਂ ਪੁੱਛਣੀ ਕਿਸੇ ਨੇ। ਜਦੋਂ ਮੰਜੇ ਤੇ ਪੈਣਾ ਨਾ, ਕਮਾਈ ਕਰੀ ਹੋਈ ਜਿਹਨੂੰ ਦੇਣੀ ਆ ਉਹਨੇ ਵੀ ਨਹੀਂ ਪੁੱਛਣੀ। ਤੁਸੀਂ ਕਿੱਦਾਂ ਦੀ, ਸਮਝੋ ਥੋੜ੍ਹਾ ਜਿਹਾ। ਮਤਲਬ ਸਾਡੀ ਤਾਂ ਇੰਨਾ ਮਹਾਨ ਇਤਿਹਾਸ ਹੈ ਸਿੱਖ, ਅਸੀਂ ਪੰਜਾਬ 'ਚ ਰਹਿਣ ਵਾਲੇ ਹਾਂ, ਇਹੋ ਜਿਹੀਆਂ ਐਗਜ਼ਾਮਪਲਾਂ ਤੁਹਾਨੂੰ ਸੈਟਅਪ ਕਰਨੀਆਂ ਚਾਹੀਦੀਆਂ। ਆਮ ਜਨਤਾ ਵੀ ਖੁਸ਼, ਜਿਹਨੇ ਪੈਸੇ ਲਾ ਕੇ ਪਲਾਟ ਲੈਣਾ ਉਹ ਵੀ ਖੁਸ਼।
ਲੋਕ 100-100 ਕੇਸ ਇਸ Indian Cooperative House Building Society, ABS Township, Sanjay Sehgal online ਪਾ ਲਿਓ, ਕਿੰਨੀਆਂ ਕੰਪਨੀਆਂ ਬਣਾਈਆਂ ਹੋਈਆਂ, ਲੋਕ ਧੱਕੇ ਖਾ ਰਹੇ ਨੇ, ਕੇਸ ਕਰ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਜਿਉਂਦੇ ਕਿਵੇਂ ਫਿਰਦੇ ਨੇ, ਕਿਹੜੇ ਹਿਸਾਬ ਨਾਲ ਤੁਸੀਂ ਫਿਰਦੇ ਹੋ ਦੁਨੀਆ 'ਚ, ਤੁਹਾਨੂੰ ਸ਼ਰਮ ਨਹੀਂ ਆਉਂਦੀ? ਆਪਣੇ ਆਪ ਹੀ ਬੰਦੇ ਦੀ ਮਰ ਜਾਂਦੇ, ਯਾਰ ਮੈਂ ਕਿਸੇ ਨਾਲ ਕਿੰਨਾ ਕੁ ਕੀ ਕਰਨਾ। ਸੋ ਇਸ ਕਰਕੇ ਮੇਰਾ ਤਾਂ ਪਰਸੈਪਸ਼ਨ ਇਹ ਹੈ ਕਿ ਵੀ ਇਹ 'ਚ ਸੁਧਾਰ ਆਵੇ, ਲੋਕਾਂ ਨੂੰ ਰਾਹਤ ਮਿਲੇ, ਆਮ ਜਨਤਾ ਨੂੰ, ਜਿਹੜੇ ਦਿਨ ਰਾਤ ਮਰ ਕੇ ਚਾਹ ਦਾ ਕੱਪ ਨਹੀਂ ਲੋਕ ਪੀਂਦੇ, ਕਮਾਈ ਜੋੜ ਜੋੜ ਕੇ ਅਗਲਾ ਕਹਿੰਦਾ ਪਲਾਟ ਲੈ ਲਈਏ, ਘਰ ਹੋ ਜੇ ਆਪਣਾ, ਉਹ ਘਰ ਦੇ ਨਾਂ ਤੇ ਤੁਸੀਂ ਠੱਗਣ ਲੱਗੇ ਹੋਏ ਆ ਲੋਕਾਂ ਨੂੰ। ਸੋ ਮੈਨੂੰ ਇਹ ਕਹਿਣਾ ਵੀ ਆਪਣਾ ਸਮਝ ਕਰਨੀ ਚਾਹੀਦੀ ਹੈ, ਲੋਕਾਂ ਦਾ ਭਲਾ ਹੋਣਾ ਚਾਹੀਦਾ, ਮਨੁੱਖਤਾ ਦਾ, ਹਿਊਮੈਨਿਟੀ ਦਾ ਭਲਾ ਹੋਵੇ, ਇਹਨਾਂ ਨੂੰ ਸੁਮੱਤ ਦੇਵੇ ਪ੍ਰਮਾਤਮਾ। ਹੋਰ ਮੈਂ ਕੀ ਕਹਿ ਸਕਦਾ?
ਸੋ ਇਹ ਜ਼ਮੀਨੀ ਹਕੀਕਤ ਹੈ ਕਿ ਕਿਸ ਤਰੀਕੇ ਦੇ ਨਾਲ ਬਹੁਤ ਵੱਡੇ ਲੈਵਲ ਤੇ ਇਹ ਗੜਬੜੀ ਚੱਲਦੀ ਪਈ ਹੈ ਅਤੇ ਹੁਣ ਹਾਈ ਕੋਰਟ ਦੇ ਵਿੱਚ ਇਹ ਮੈਟਰ ਚੱਲਦਾ ਪਿਆ ਹੈ ਤੇ ਆਏ ਦਿਨ ਇਸ ਦੀ ਜੋ ਨਵੀਂ ਅਪਡੇਟਸ ਆ ਰਹੀਆਂ ਨੇ, ਉਹ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਂਦੇ ਰਵਾਂਗੇ। ਫਿਲਹਾਲ ਤੁਸੀਂ ਬਣੇ ਰਹੋ Punjab Insights ਦੇ ਨਾਲ। ਧੰਨਵਾਦ।